ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਭਾਈ। ਅੱਜ ਆਏ ਵੇ ਮੰਡ ਮਾ ਆਪਾਂ ਜਵੀ ਮਾ ਰੇਹ ਪਾਉਣ। ਫੇਰ ਮਿਲਾਉਂਦੇ ਤੁਹਾਨੂੰ ਗੁਰਿੰਦਰ ਨੂੰ। ਇਹ ਅੱਜ ਸਕੂਲ ਤੇ ਆਉਂਦਾ, ਮੇਰੇ ਨਾਲ ਨੱਠਿਆ ਇਹਨੂੰ। ਹੈ ਓਏ, ਮਿਲਾਉਂਦਾ ਤੁਹਾਨੂੰ ਗੁਰਿੰਦਰ ਨੂੰ ਵੀ ਜੀ। ਬਾਕੀ ਜਵੀ ਦੇਖੋ, ਜਵੀ ਆਪਣੀ ਵਧੀਆ ਹੁਣ ਪਾਣੀ ਪਰ ਗਈ ਆ ਇਹ। ਹੁਣ ਪਾਣੀ ਪਰ ਆ ਗਈ, ਹੁਣ ਪਾਣੀ ਛੱਡਦੇ ਇਹਨੂੰ ਕੱਲ੍ਹ ਪਰਸੋਂ ਨੂੰ। ਖੁੱਲ੍ਹਾ ਹੀ ਬਹਿਣਾ, 4-5 ਦਿਨ ਲੱਗ ਜਾਣੇ। ਸਪਰੇਅ ਵੀ ਕਰਤੀ, ਮੰਨ ਕੇ ਚੱਲੋ ਤੁਸੀਂ 5 ਕਿੱਲਿਆਂ ਮਾ ਆਹ ਪੰਜ ਦਾ ਛਿੱਟਾ ਪਹਿਲਾਂ ਲਾਇਆ ਤਾ, ਪੰਜ ਥੈਲਿਆਂ ਦਾ, ਪੰਜ ਦਾ ਲਾਤਾ ਹੁਣ, ਇੱਕ ਕਰਤੀ ਸਪਰੇਅ, ਇੱਕ ਛਿੱਟਾ ਹੋਰ ਆਊਗਾ ਇਹਨੂੰ, ਇੱਕ ਹੋਊਗੀ ਸਪਰੇਅ, ਫੇਰ ਇਹਨੇ ਵਾੜ ਪਰ ਆਉਣਾ। ਬਾਕੀ ਦਿਖਾਉਂਦਾ ਤੁਹਾਨੂੰ ਜੀ। ਲਓ ਦੇਖੋ ਜੀ, ਜਵੀ ਆਪਣੀ ਕੰਮ ਦੀ ਹੈ। ਝੋਲੀ ਭਈਆ ਸਿਰੇ ਲਿਆ ਕੇ ਮੋੜ ਕੇ ਲਿਆਉਂਦਾ ਏ। ਦੇਖਦੇ ਵੀ ਪੂਰਾ ਕਰਦਾ ਰੇਹ, ਖਬਰੇ ਕੱਲ੍ਹ ਨੂੰ ਟੋਟਾ ਇੱਕ ਹੋਰ ਲਿਆ ਕੇ ਪਾਉਣਾ ਪੈਣਾ। ਵੈਸੇ ਕਰ ਦੇਣਾ ਇਹਨੇ ਪੂਰਾ। ਬਾਟ ਵੀ ਬਹੁਤ ਲਾ, ਉਹ ਉੱਥੇ ਤੇ ਮੁੜਨਾ ਉਹਨੇ, ਉਹ 5 ਕਿੱਲਿਆਂ ਪਰ ਤੇ। ਜਵੀ ਵਧੀਆ ਖੜੀ ਆ ਆਪਣੀ, ਜਵੀ ਕੰਮ ਦੀ ਹੈ। ਖਾਲ ਮਾ ਵੀ ਕਹੀ ਗੁੰਮ ਹੋ ਗਈ ਪਾਣੀ ਲਾਉਣੇ ਤੇ ਪਹਿਲਾਂ। ਖਾਲ ਮਾ ਤੇੜਾਂ ਤੂੜਾਂ ਪੈਂਦੀਆਂ ਮੰਡ ਮਾ, ਉਹਦੇ ਕਰਕੇ ਇਹ ਚੋਂਦੀ ਬਹੁਤ ਆ ਖਾਲ ਫਿਰ। ਜਵੀ ਹੋ ਜਾਣੀ ਆਪਣੀ 20 ਦਿਨ ਮਾ ਵੱਢਣੇ ਵਾਲੀ, 15-20 ਦਿਨ ਚ ਪਾਣੀ ਦੇ ਬਾਅਦ। ਜਵੀ ਦਾ ਹੁਣ ਮੰਨ ਕੇ ਚੱਲੋ ਤੁਸੀਂ ਗੋਡੇ ਗੋਡੇ ਤਾਂ ਹੋ ਹੀ ਗਈ, ਜਿੱਥੇ ਦਬੀ ਵੀ ਉੱਥੇ ਘੱਟ ਰੱਖ ਲਓ, ਨਹੀਂ ਤਾਂ ਗੋਡੇ ਗੋਡੇ ਤਾਂ ਹੋ ਗਈ। ਲੈ, ਬਹੁਤ ਬੜੀ ਬੜੀ ਹੈ ਜਵੀ, ਕੰਮ ਦੀ ਹੈ। ਠੀਕ ਆ ਜਵੀ। ਪਰ ਰੇਹ ਨਾ ਮਾਰਨ ਚੱਕ ਕੇ, ਆਹ ਰੇਹ ਨਾ ਮਾਰਨ ਚੱਕ ਕੇ ਹੁਣ ਇਹ ਨਾ। ਬਸ ਦੋ ਟੋਟੇ ਆਏ ਪੱਟ ਚ, 1.75 ਆਏ ਪੱਟ ਚ, 1.75 ਆਏ ਚ, ਬਾਕੀ ਇੱਧਰ ਇੱਕ ਪਰਾਂ ਆਪਣਾ ਦੁਆੜ, ਇਹਨਾਂ ਚ ਪੂਰਾ ਹੋ ਜਾਣਾ ਇਹਨੇ ਐਨ। ਭਈਆ ਵੀ ਕਾਰੀਗਰ ਆ ਰੇਹ ਪਾਉਣੇ ਦਾ ਐਨ। ਮੁੜਿਆ ਆ, ਫਾਂਟ ਸਿਰੇ ਆ ਜਾਂਦੀ ਹੋਣੀ ਮੁੜ ਕੇ। ਮੈਂ ਕਿਹਾ ਤੈਨੂੰ, ਮੈਂ ਕਿਹਾ ਸਿਰੇ ਆ ਜਾਂਦੀ ਆ ਫਾਂਟ। ਆਉਂਦਾ ਹੁਣ ਦੱਬੀ। ਆ ਜਾ, ਆ ਜਾ, ਆ ਜਾ। ਚਾਹ ਪੀ ਲੈ ਜੀ, ਚਾਹ ਲੈ ਕੇ ਆਇਆ ਨਾਲੇ। ਬਾਕੀ ਉੱਧਰ ਕਣਕ ਵੀ ਦੇਖ ਕੇ ਆਉਣੀ ਹੁਣ, ਕਈ ਦਿਨ ਹੋ ਗਏ ਆਏ ਨੂੰ ਮੈਨੂੰ। ਕਣਕ ਵੀ ਦਿਖਾਉਂਦਾ ਤੁਹਾਨੂੰ। ਚਲੋ ਗੁਰਿੰਦਰ ਨੂੰ ਮਿਲਦੇ ਆ। ਇਹ ਕੁੱਤਿਆਂ ਦਾ ਸਾਨੂੰ ਬਹੁਤ ਫਾਇਦਾ ਉਰੇ। ਇੱਕ ਆ ਫਿਰਦਾ, ਇੱਕ ਆ ਵਾ, ਅੱਠ ਨੌ ਕੁੱਤੇ ਆ ਉਰੇ, ਡੰਗਰ ਨਾ ਡਿੱਗ ਗਿਆ ਆ ਕੇ।
ਮੈਂ ਮਿਲਾਉਂਦੇ ਤੁਹਾਨੂੰ ਗੁਰਿੰਦਰ ਨੂੰ। ਪਾਣੀ ਹੈਗਾ ਜੱਠੇ 'ਚ, ਹੈਗਾ ਥੋੜਾ ਜਿਹਾ ਹੀ ਆ, ਭਰੂੰਗੇ ਇਹਨੂੰ। ਗੁਰਿੰਦਰ, ਓ।
ਉੱਧਰ ਦੇਖੋ ਜੀ, ਉੱਧਰ ਕੁੱਤਾ, ਕੁੱਤਾ।
ਕੁੱਤੇ ਫਿਰਦੇ, ਕੁੱਤੇ ਰੱਖੇ ਹੋਏ ਆ ਇਹ। ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ ਇੱਧਰ। ਸਤਿ ਸ਼੍ਰੀ ਅਕਾਲ ਕੌਣ ਬੁਲਾਊਗਾ? ਬੁਲਾ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ।
ਸਵਾਰ ਕੇ, ਸਵਾਰ ਕੇ, ਆਏਂ ਨਹੀਂ, ਆਏਂ ਨਹੀਂ, ਸਵਾਰ ਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਆਏਂ ਗੱਲ ਬਣਦੀ ਹੈ। ਸਮਝਿਆ ਗੱਲ? ਹੈਂ? ਓ।
ਟੇਢਾ ਕਿਉਂ ਖੜਾਇਆ ਹੋਇਆ ਹੈ?
ਕਿਆ?
ਟੇਢਾ ਕਿਉਂ ਖੜਾਇਆ ਹੋਇਆ ਹੈ?
ਟੇਢਾ ਹੈ, ਪਹੀਓ ਟੇਢੀ ਆ ਹੁਣ। ਹੁਣ ਟਰੈਕਟਰ ਜਾਣਾ, ਚਲਾ ਕੇ ਲਿਜਾਣਾ ਤਾਂ ਜਾਂਦੇ ਹੋਏ ਨੇ, ਹੈਂ। ਆ ਤਾਂ ਬਈ ਬੁਰਸ਼ਟ ਵੀ ਟਰੈਕਟਰ ਵਰਗੀ ਓ ਪਾਈ ਵੀ ਹੈ, ਹਨਾ? ਅੱਛਾ, ਕਹਿੰਦੇ ਕਿ ਕੋਟ ਪਾ ਕੇ ਚੱਲੇ ਜਾਓ ਖੇਤ ਨੂੰ, ਗਰਮੀ ਲੱਗਦੀ ਨਾ ਹੁਣ।
ਉਹ ਸਵੈਟਰ ਹੁੰਦਾ ਹੈ, ਉਹ ਕੋਟ ਨਹੀਂ।
ਸਵੈਟਰ ਹੀ ਰੱਖ ਲੈ। ਕੋਟ ਨਹੀਂ ਹੁੰਦਾ?
ਸਵੈਟਰ ਹੁੰਦਾ ਹੈ।
ਕੋਟ ਵੀ ਤਾਂ ਹੁੰਦਾ ਹੈ।
ਕੋਟ ਅਲੱਗ ਹੁੰਦਾ ਹੈ, ਸਵੈਟਰ ਅਲੱਗ ਹੁੰਦਾ ਹੈ।
ਕੋਟ ਅਲੱਗ ਹੁੰਦਾ, ਮੈਂ ਕਹਿੰਦਾ ਕੋਟ ਯਾਰ, ਕੋਟੀ ਪਾ ਆਉਣੀ ਸੀ ਫਿਰ ਤਾਂ। ਸਵਾਟਰ ਪਾਉਣਾ ਤਾਂ ਨਾ ਕੋਟ ਪਾਉਣਾ ਤਾਂ।
ਹਾਂ, ਆਪਾਂ ਨੇ ਨਹੀਂ ਪਾਉਣਾ ਬਈ, ਗਰਮੀਆਂ ਚੱਲ ਰਹੀਆਂ।
ਇੱਧਰ ਮੂੰਹ ਕਰ ਮੇਰੇ ਕਿ ਨਹੀਂ।
ਹਾਂ।
ਕੋਟੀ ਹੋਰ ਹੁੰਦੀ ਹੈ?
ਹਾਂ।
ਹੈਂ?
ਹਾਂ।
ਸਵੈਟਰ ਹੋਰ, ਕੋਟੀ ਹੋਰ ਹੈ?
ਹਾਂ।
ਹਾਂ। ਆ ਕੁੱਤਾ ਤਾਂ ਨਹੀਂ ਜਾਣਾ? ਆ ਫਿਰਦਾ ਨੱਠਾ, ਦੇਖ ਲੈ।
ਹਾਂ, ਮਾਰੋ ਇਹਨੂੰ।
ਹੈਂ?
ਮਾਰੋ ਇਹਨੂੰ।
ਲੈ ਆਣਾ?
ਮਾਰੋ ਇਹਨੂੰ ਮੈਂ।
ਲੰਘ ਗਿਆ। ਦੇਖ ਲੈ, ਇੱਥੇ ਸੱਤ ਅੱਠ ਕੁੱਤੇ ਆ, ਜੇ ਜਾਣਾ ਤਾਂ ਦੇਖ ਲੈ। ਸੱਤ ਅੱਠ ਕੁੱਤੇ ਆ ਉਰੇ।
ਫਿਰ ਆਪਾਂ ਫਿਰ ਮੈਂ ਕਿਆ ਕਰਾਂ?
ਉੱਪਰ ਨਹੀਂ ਜਾਣਾ, ਫਿਰ ਸੱਟ ਵੱਜੂਗੀ। ਉੱਪਰ ਨਹੀਂ ਜਾਣਾ।
ਫਿਰ ਮੈਂ ਉਹਨਾਂ ਦੀ
ਲੈ ਵੀ ਆ ਗਿਆ ਬੰਦਾ। ਕੈ ਪੈ ਗਏ ਟੋਟੇ? ਢਾਈ? ਅੱਧ ਹੋ ਗਿਆ ਸਮਝ? ਅੱਧ ਹੋ ਗਿਆ। ਚਾਹ ਪੀ ਲੈ ਪਹਿਲਾਂ। ਆਏ ਵਾ ਪਾਣੀ ਵੀ ਹੈ, ਚਾਹ ਵੀ ਹੈ। ਸਿੱਟ ਕੇ ਪੀ ਲਾ। ਮੰਨ ਚੱਲ ਦੋ ਟੋਟੇ ਤੇਰੇ ਰਹਿ ਗਏ ਆਹ। ਹੈਂ? ਇਹ ਦੋ ਹੁਣ ਤੇਰੇ ਕੁਛ ਉੱਧਰ ਪੈਣਾ ਚਾਹੀਦਾ ਉਹਦੇ ਮਾ। ਦੋ ਨਾਲ ਆਹ ਪੂਰਾ ਹੋਣਾ ਚਾਹੀਦਾ ਇੱਧਰਲਾ।
डेढ़ इधर बचेगा।
ਹਾਂ।
डेढ़ में ये है वो।
ਤਾਂ ਮੈਂ ਤੈਨੂੰ ਮੋਟਰਸਾਈਕਲ ਛੱਡ ਜਾਣਾ, ਤੂੰ ਮੋਟਰਸਾਈਕਲ ਲੈ ਕੇ ਆ ਜੀਂ।
हैं?
ਮੋਟਰਸਾਈਕਲ ਲੈ ਕੇ ਆ ਜੀਂ ਤੂੰ।
अपना ट्रैक्टर लेके जाते हैं।
ਫਿਰ ਮੈਂ ਟਰੈਕਟਰ ਲੈ ਕੇ ਲੰਘ ਜਾਣਾ, ਚੱਲ ਤੂੰ ਪਾ, ਹਲੇ ਜਾਊਂਗਾ ਅੱਧਾ ਘੰਟੇ ਤਾਈਂ।
ਦਾਦਾ ਭਾਈ।
ਹੋ। ਠੀਕ ਆ?
ਟਰੈਕਟਰ ਮੇਰਾ ਹੈ, ਉਹਦਾ ਨਹੀਂ ਹੈਗਾ।
ਟਰੈਕਟਰ ਤੇਰਾ ਕਿੱਧਰ ਹੋਇਆ? ਟਰੈਕਟਰ ਮੇਰਾ ਏ।
ਮੈਨੂੰ ਚਲਾਣਾ ਆਂਦਾ ਏ।
ਚਲਾਉਣਾ ਆਉਂਦਾ ਹੋਊਗਾ, ਟਰੈਕਟਰ ਤਾਂ ਮੇਰਾ ਏ।
ਇੱਧਰ ਤੇ ਆ ਗਿਆ ਤੇਰਾ, ਤੇਰਾ ਥੋੜਾ ਛੋਟਾ ਆ।
अभी तो बापू का है।
ਬਾਪੂ ਆ, ਪੁੱਛ ਉਹਨੂੰ।
अभी अपना होगा बाद में, 10-20 साल के बाद।
ਹਾਂ।
10-20 ਕੇ।
ਇਹ ਤਾਂ ਸਾਲਾ ਗੱਲ ਹੋ ਰਹੀ ਹੈ ਗੁਰਿੰਦਰ। ਓਏ ਗੁਰਿੰਦਰ।
ਸਭ ਤੋਂ ਬੜਾ ਮੈਂ ਆ, ਮੇਰਾ ਏ।
ਨਹੀਂ ਹੈਗਾ। ਨਾ ਤੇਰਾ ਨਾ ਮੇਰਾ, ਨਾਂ ਤਾਂ ਤੇਰੇ ਪਾਪੇ ਦੇ ਆ।
ਮੇਰੇ ਅੱਧੀ ਵਾਲੀ ਦਾੜ੍ਹੀ ਆ ਗਈ, ਹੁਣ ਮੇਰਾ ਏ।
ਤੇਰੇ ਦਾੜ੍ਹੀ ਆਈ ਹੋਣੀ ਹਲੇ।
ਹਾਂ।
ਜਿੱਦਣ ਦਾੜ੍ਹੀ ਆ ਗਈ, ਉਦਣ ਆਊਗਾ ਤੇਰਾ। ਓਏ, ਜਿੱਦਣ ਤੇਰੇ ਦਾੜ੍ਹੀ ਆ ਗਈ, ਉਦਣ ਟਰੈਕਟਰ ਤੇਰਾ ਹੋਊਗਾ। ਵਾਹ, ਤਾਂ ਗੱਲ ਗਲਤ ਹੈ ਤੇਰੀ ਯਾਰ। ਮੈਂ ਤੇਰੇ ਵਿਆਹ ਦੇਖਣਾ ਹੈ।
अभी ब्याह देखेगा।
ਤੇਰਾ ਵਿਆਹ ਦੇਖਣਾ ਹੈ।
ਜਦ ਤੱਕ ਤੂੰ ਵਿਆਹ ਦੇਖਣੇ ਦਾ ਹੋਊ, ਜਦ ਤੱਕ ਮੇਰਾ ਵਿਆਹ ਹੋਣਾ ਹੈ ਨਾ।
ਹਾਂ, ਜਾਨੂੰ ਮੈਂ ਬਾਹਰਲੇ ਮੁਲਕ ਚੱਲ ਜਾਣਾ।
ਨਹੀਂ।
ਬਾਹਰਲੇ ਮੁਲਕ ਲੰਘ ਜਾਣਾ ਮੈਂ।
ਨਹੀਂ, ਏਦਾਂ ਨਹੀਂ ਹੋਣਾ।
ਹਾਂ।
ਤੂੰ ਜਦ ਇੰਨਾ ਕੁ ਹੋਣਾ ਹੈ।
ਠੀਕ ਆ, ਠੀਕ ਆ।
ਸੋਟੀ ਲਈ ਵੀ ਹੋਣੀ ਹੈ ਤੂੰ
ਖੁੰਡੀ ਲੈ ਕੇ ਤੁਰੂੰਗਾ ਯਾਰ ਨੂੰ, ਹੈਂ?
ਹਾਂ।
ਖੁੰਡੀ ਲੈ ਕੇ ਤੁਰੂੰਗਾ?
ਹਾਂ।
ਮੈਂ ਇੰਨਾ ਵੀ ਬੁੜ੍ਹਾ ਨਹੀਂ ਹੋਣ ਲੱਗਿਆ, ਮੈਂ ਖੁੰਡੀ ਲੈ ਕੇ ਤੁਰੂੰਗਾ।
ਇੰਨਾ ਤਾਂ ਬੁੜ੍ਹਾ ਹੋ ਵੀ ਗਿਆ ਤੂੰ।
शादी देख कर सरदार जी जाएगा ऊपर।
ਹਾਂ, ਸ਼ਾਦੀ ਦੇਖ ਕੇ।
शादी देख के जाएगा।
ਤੇਰੀ ਸ਼ਾਦੀ ਦੇਖ ਕੇ, ਹਾਂ, ਤੇਰਾ ਵਿਆਹ ਦੇਖ ਕੇ, ਫੇਰ ਗਾਹਾਂ ਤੇਰੇ ਨਿਆਣਿਆਂ ਦਾ ਵਿਆਹ ਦੇਖ ਕੇ।
हाँ। फिर ऊपर।
ਫੇਰ ਜਾਊਂਗਾ, ਨਹੀਂ ਜਾਂਦਾ।
फिर भगवान का टिकट कटाएगा।
ਹਾਂ। ਫੇਰ ਟਿਕਟ ਕਟਾਊਂਗਾ। ਫੇਰ ਟਿਕਟ ਕਟਾਊਂਗਾ, ਨਹੀਂ ਕਟਾਊਂਗਾ।
शादी देख के फिर भगवान के यहाँ टिकट कटाएगा।
ਫੇਰ ਟਿਕਟ ਕਟਾਊਂਗਾ ਤੇਰੇ ਨਿਆਣਿਆਂ ਦੀ ਵੀ ਦੇਖ ਕੇ, ਠੀਕ ਹੈ? ਜਾਨ ਮੈਂ ਖੁੰਡਾ ਫੜ ਕੇ ਐਂ ਹੋ ਜਾਣਾ ਮੂਧਾ ਜਿਹਾ। ਕਿੱਕਣਾ ਹੋ ਜਾਣਾ ਭਲਾ? ਕਿੱਕਣਾ ਹੋ ਜਾਣਾ?
ਜਦ ਤੱਕ ਮੇਰੇ
ਤੂੰ ਮੈਨੂੰ ਐਂ ਦੱਸ, ਜੇ ਖੁੰਡਾ ਫੜ ਲੈਂਦਾ ਸਿਆਣਾ ਬੰਦਾ, ਕਿੱਕਣਾ ਹੋ ਜਾਂਦਾ ਫਿਰ? ਕਿੱਕਣਾ ਹੋ ਜਾਂਦਾ?
बहुत दिमाग है।
ਕੋਡਾ ਜਿਹਾ ਹੋ ਜਾਂਦਾ, ਕੋਡਾ ਜਿਹਾ। ਕਹਿੰਦਾ ਜਾਦੂ ਕਹਿੰਦਾ ਤੂੰ ਆਏ ਕੋਡਾ ਹੋ ਕੇ ਤੁਰਨਾ ਕਹਿੰਦਾ। ਚੱਲ ਤੈਨੂੰ ਦੂਆ ਖੇਤ ਵੀ ਦਿਖਾ ਕੇ ਲਿਆਵਾਂ।
ਹਾਂ, ਮੈਨੂੰ ਦੂਆ ਖੇਤ ਪਤਾ ਕਿੱਥੇ ਆ।
ਉੱਥੇ ਚੂਹੇ ਐ। ਹੁਣ ਚੂਹਿਆਂ ਦੀ ਮਿੱਟੀ ਦੇਖ ਕੇ ਆਉਣੀ ਆਪਾਂ ਨੇ ਵੀ ਮਰ ਗਏ ਕਿ ਹੈਗੇ ਆ, ਵੀ ਨਵੀਂ ਮਿੱਟੀ ਤਾਂ ਨਹੀਂ ਕੱਢੀ। ਪਤਾ ਲੱਗ ਜੂਗਾ ਨਵੀਂ ਮਿੱਟੀ ਦਾ।
ਤੂੰ ਮੈਨੂੰ ਲੈ ਕੇ ਆਇਆ, ਮੇਰੀ ਨਜ਼ਰ ਬਹੁਤ ਤੇਜ਼ ਆ, ਮੈਨੂੰ ਪਤਾ ਹੈ।
ਜੇ ਨਵੀਂ ਮਿੱਟੀ ਕੱਢੀ ਹੋਈ ਤਾਂ ਗਿੱਲੀ ਹੋਊਗੀ ਕਿ ਸੁੱਕੀ ਹੋਊਗੀ?
ਗਿੱਲੀ ਹੋਊਗੀ।
ਗਿੱਲੀ ਹੋਊਗੀ, ਹੈ ਨਾ?
ਹਾਂ।
ਹਾਂ, ਗਿੱਲੀ ਹੋਊਗੀ ਫੇਰ ਠੀਕ ਹੈ। ਫੇਰ ਤੂੰ ਸਮਝਦਾਰ ਹੈ। ਚੱਲ ਚੱਲੀਏ, ਦਿਖਾ ਕੇ ਲਿਆਵਾਂ ਤੈਨੂੰ। ਫੇਰ ਤਾਂ ਜਾਂਦੇ ਉਹਨੇ ਟਰੈਕਟਰ ਵੀ ਚਲਾਉਣਾ ਹੈ।
ਕੈਬਨ, ਕੈਬਨ।
ਕੈਬਨ ਕੂਬਨ ਪਰ ਨਹੀਂ ਜਾਣਾ ਆਪਾਂ, ਮੋਟਰਸਾਈਕਲ ਜਾਉਂਗੇ ਪੁੱਤ, ਮੋਟਰਸਾਈਕਲ ਪਰ ਚੱਲਾਂਗੇ।
ਫਿਰ ਭਈਆ ਏਦਾਂ ਖੁੰਡੀ ਲੈ ਕੇ ਆਊਗਾ।
ਹਾਂ, ਭਈਆ ਆਪੇ ਆਉਂਦਾ ਰਹੂਗਾ ਮੋਟਰਸਾਈਕਲ ਲੈ ਕੇ। ਠੀਕ ਹੈ। ਓ ਡਾਕਟਰ, ਜਾਇਆ, ਜਾਇਆ ਬਾਈ, ਦੇ ਲਾ, ਲਾ ਕਰ, ਜਾਇਆ।
ਮੇਰੇ ਬੱਚਿਆਂ ਦਾ ਵਿਆਹ ਦੇਖ ਕੇ ਜਾਊਂਗਾ ਤੂੰ।
ਹਾਂ। ਆਇਓ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਤਾਂ ਤੇਰੀ ਹੋ ਗਈ। ਦੇਖ ਲੈ ਕੁੱਤੇ ਆ ਮੋਟਰ ਪਰ ਵੀ ਹੈਗੇ ਆਪਣੀ ਪਰ। ਇੱਧਰ ਉਹ ਦੇਖ, ਪਿੱਛੇ ਬੈਠੇ ਆ, ਉਹ ਦੇਖ, ਆਹ ਘਰ ਆ ਕੁੱਤਿਆਂ ਦੇ ਸਾਹਮਣੇ, ਉਹ ਖੁੱਲ੍ਹਾ ਜਿਹਾ। ਦੇਖ ਲੈ ਉਰੇ ਵੀ ਫਿਰਦੇ ਆ। ਕਣਕ ਦੇਖ ਲੈ ਵੀ ਲੱਗ ਗਈ ਆ ਗੁਰਿੰਦਰ, ਲੱਗ ਗਈ ਸਾਰੀ ਹਰਿਆਈ ਪੈਣ, ਦੇਖ ਲੈ ਹੁਣ, ਹਨਾ? ਹਨਾ? ਐਨ ਸਾਰੀ ਟੌਪ ਦੀ ਆ। ਹੁਣ ਆਪਾਂ ਨੇ ਪਾਣੀ ਲਾਇਆ ਕਰਨਾ ਰੋਜ਼ ਆ ਕੇ ਉਰੇ।
ਪੁਰਾਣੀ ਦਿਨਾਂ ਦੀ ਗੱਲ ਸੀ ਪਾਪਾ ਦਾ।
ਪਾਣੀ ਲਾਉਣਾ ਹੁਣ ਆਪਾਂ ਨੇ ਸਾਰੀ ਕਣਕ ਨੂੰ। ਉਹ ਸਾਈ, ਉਹ ਡੌਲੇ ਸਾਈ ਚਲੇ ਗਈ ਇੱਧਰ ਨੂੰ ਆਏ, ਉਹ ਤੱਕਰ ਆਏ, ਹਨਾ? ਠੀਕ ਹੈ।
ਟਾਈਮ ਦੀ ਗੱਲ ਸੀ।
ਚੱਲ ਆਇਆ, ਉਹ ਖੱਡ ਮਾ ਦੇਖ ਵੀ ਨਵੀਂ ਤੇ ਮਿੱਟੀ ਨਿਕਲੀ ਵੀ। ਉਹ ਖੱਡ ਜਿਹੜੀ, ਉਹ ਉੱਥੇ ਦੇਖ ਵੀ ਨਵੀਂ ਮਿੱਟੀ ਨਿਕਲੀ ਵੀ ਆ। ਉਹ ਖੱਡ ਸਾਹਮਣੇ, ਉਹ ਉਹਦੇ ਜਿੱਥੇ ਇੱਥੇ ਉਹ ਵੀ ਬੈਠੇ ਤੀਆਂ, ਉਹ ਕਾਂ ਉਹ ਵੀ ਬੈਠੇ ਤੇ ਗੁਰਿੰਦਰ। ਜਿਹੜੇ ਇੱਲਾਂ ਦੇ ਪਤਾ ਇੱਲਾਂ?
ਇੱਲ ਪਤਾ ਹੈ ਕਿਹੜੀ ਆ।
ਹਾਂ, ਇੱਲ ਵੀ ਬੈਠੀ ਸੀ ਉਹ ਖੱਡਾਂ ਕੋਲ। ਖਬਰੇ ਇੱਲ ਨੇ ਚੱਕ ਲਈਆਂ ਚੂਹੇ। ਹੋ।
ਹਾਂ ਯਾਰ।
ਦੇਖ ਨੱਠ ਕੇ ਜਾ ਕੇ। ਦੇਖ ਦੌੜ ਕੇ।
ਦਾਦੂ, ਮੇਰੇ ਦਿਮਾਗ 'ਚ ਇੱਕ ਆਈਡੀਆ ਆਇਆ।
ਚੱਲ ਚੱਲ, ਛੇਤੀ ਕਰ।
ਮੇਰੇ ਦਿਮਾਗ 'ਚ ਇੱਕ ਆਈਡੀਆ ਆਇਆ।
ਤੂੰ ਐਂ ਦੱਸ ਪਹਿਲਾਂ, ਕਣਕ ਵਧੀਆ?
ਨਹੀਂ, ਮੇਰੇ ਦਿਮਾਗ 'ਚ ਇੱਕ ਆਈਡੀਆ ਆਇਆ।
ਹਾਂ।
ਜਦ ਇੱਲ ਚੂਹਿਆਂ ਨੂੰ ਖਾਂਦੀ ਆ।
ਚੱਕ ਲੈ ਜਾਂਦੀ ਆ ਉਹ।
ਹਾਂ, ਚੱਕ ਲੈ ਜਾਂਦੀ ਆ। ਤੋ ਫਿਰ ਆਪਾਂ ਇੱਲ ਨਾ ਪਾਲ ਲਈਏ, ਚੂਹਿਆਂ ਤੋਂ ਬਚ ਵੀ ਜਾਊਗੀ।
ਅੱਛਾ।
ਹਾਂ।
ਇੱਲ ਪਲ ਜੂਗੀ, ਨੱਠ ਨਹੀਂ ਜਾਊਗੀ?
ਦਾਦੂ।
ਹਾਂ।
ਇੱਲ ਦਾ, ਆਪਣੇ ਨਾ ਚੋਰੀ ਕਰਨਾ, ਇੱਲ ਦਾ ਬੱਚਾ, ਠੀਕ ਆ?
ਠੀਕ ਹੈ, ਇੱਲ ਦਾ ਬੱਚਾ, ਇੱਲ ਦਾ ਬੱਚਾ ਚੋਰੀ ਕਰ ਲੂੰਗਾ ਤੂੰ। ਆ ਦੇਖ ਇੱਧਰ, ਦੇਖ, ਆ ਦੇਖ, ਆਉਣੀ ਮਿੱਟੀ ਕੱਢੀ, ਆ ਦੇਖ ਚੂਹੇ ਨੇ, ਆ ਦੇਖ।
ਕਿੱਥੇ?
ਇਹ ਪੁਰਾਣੀ ਹੋਆ ਹੁਣ, ਹਨਾ? ਨਹੀਂ ਤਾਂ ਨਵੀਂ ਮਿੱਟੀ ਕੱਢੀ ਵੀ ਹੁੰਦੀ ਚੂਹੇ ਨੇ, ਚੂਹਾ ਹੋਊਗਾ ਖਤਮ। ਆ ਦੇਖ, ਤੂੰ ਛੇੜ ਨਾ ਇਹਨੂੰ, ਨਹੀਂ ਗਿੱਲੀ ਮਿੱਟੀ ਹੁੰਦੀ ਹੈ ਨਾ, ਹਨਾ ਗੁਰਿੰਦਰ?
ਗਿੱਲੀ ਮਿੱਟੀ ਹੁੰਦੀ ਆ।
ਹੁਣ ਇੱਥੇ ਇਹਨੂੰ ਮਿੱਟੀ ਨੂੰ ਖਿੰਡਾ ਕੇ ਦਾਣੇ ਸਿੱਟਣੇ ਪੈਣੇ ਜਾਂ ਪਾਣੀ ਲਾਉਣਾ ਆਪਾਂ ਨੇ। ਹੋ।
ਅੰਦਰ ਗਿੱਲੀ ਮਿੱਟੀ ਆ।
ਹਾਂ, ਲੈ ਹਰਿਆਈ ਪੈਂਦੀ ਆ ਮਿੱਤਰਾ ਹੁਣ ਐਨ। ਸਾਰੇ 4 ਕਿੱਲੇ ਐਂ ਖੜੇ, ਦੇਖ ਲੈ ਹੁਣ ਲੈ।
ਸਾਰੇ ਕਿੱਲੇ ਏਦਾਂ।
ਦੇਖ ਤਾਂ ਪੈਂਦੀ ਹਰਿਆਈ, ਸਿੱਧੇ ਸਿਆੜ ਐਨ। ਹੋ, ਸਿੱਧੇ ਸਿਆੜ ਹੈ।
ਲੋਕਾਂ ਦੇ ਅੰਦਰ ਟੇਢੇ ਜਾਂ ਇੱਧਰ ਨੂੰ।
ਇਹ ਡਰਾਈਵਰ ਦਾ ਫਰਕ ਹੁੰਦਾ, ਤੇਰਾ ਪਾਪਾ ਡਰਾਈਵਰ ਤਾਂ।
ਹੈਂ?
ਡਰਾਈਵਰ ਤੇਰਾ ਪਾਪਾ ਤਾਂ।
ਹਾਂ।
ਹਾਂ, ਜਦ ਬੰਦਾ ਸਿੱਧਾ ਹੀ ਟਰੈਕਟਰ ਚਲਾਉਂਦਾ, ਫਿਰ ਉਹ ਵਿੰਗੇ ਬਣ ਜਾਂਦੇ ਆ। ਠੀਕ ਨੀ? ਸਮਝ ਗਿਆ ਗੱਲ?
ਇਹ ਵਿੰਗੇ ਹੋਈ ਨਹੀਂ ਹੈਗੇ।
ਦੇਖ ਲੈ, ਸਿੱਧੇ ਪਏ ਐਨ ਸਾਈਡ ਲੈ। ਐ ਸਿੱਧੇ ਪਏ ਆ, ਦੇਖ ਲੈ। ਸਾਰੀ ਕਣਕ ਆਪਣੀ ਪਾਣੀ ਪਰ ਆ ਗਈ ਐ। ਇੱਧਰ ਨੂੰ ਜ਼ਿਆਦਾ ਦਿਖਦੀ ਐ ਸੂਰਜ ਕੀ, ਇੱਧਰ ਨੂੰ ਘੱਟ ਦਿਖਦੀ ਆਪਣੀ ਕਣਕ। ਹੁਣ ਇਹ ਸੂਰਜ ਦੇ ਦੂਜੀ ਸਾਈਡ ਨੂੰ ਜ਼ਿਆਦਾ ਦਿਖਦੀ, ਦੇਖ ਲੈ। ਸਾਰੀ ਕਣਕ ਪਾਣੀ ਪਰ ਆਈ ਗਈ ਐ। ਲੈ।
ਉਹ ਵੀ ਕਿਤੇ ਸਾਡੇ ਕਿੱਲੇ ਆ।
ਠੀਕ ਹੈ, ਜੰਮੀ ਵੀ ਐਨ। ਬੀਜ ਵੀ ਬਹੁਤ ਮਹਿੰਗਾ ਆਇਆ ਉਹ।
ਹੈਂ?
ਹਾਂ, ਚੱਲ ਚੱਲੀਏ ਪੁੱਤ, ਹੁਣ ਤਾਂ ਮਰ ਗਏ ਚੂਹੇ, ਚੱਲ ਚੱਲੀਏ। ਚੱਲ ਆਪਾਂ ਘਰ ਨੂੰ ਚੱਲੀਏ ਹੁਣ। ਚੱਲੀਏ?
ਉਹ ਕੈਬਨ ਕੌਣ ਲੈ ਕੇ ਜਾਊਗਾ?
ਤੂੰ ਚਲਾਊਂਗਾ?
ਹਾਂ, ਚਲਾਊਂਗਾ।
ਚੱਲ, ਚੱਲ ਚੱਲੀਏ।
ਚਲੋ, ਇੱਧਰ ਇਹ ਬੰਦੇ ਆ, ਦੇਖੋ।
ਲਾਈ ਤਾਂ, ਲਾਈ ਤਾਂ ਛਿੱਟਾ ਕਿੱਕਣ ਲਾਉਂਦੇ ਹੁੰਦੇ। ਆਏਂ, ਆਏਂ, ਇੱਕਣਾ ਲਾਉਂਦੇ ਹੁੰਦੇ ਤੇਰੇ ਪੰਗੇ ਨਾਲ? ਏਦਾਂ ਥੋੜਾ ਨਾ ਲੰਬਾ ਹੱਥ ਮਾਰੀਦਾ ਹੁੰਦਾ। ਆਏਂ ਲੰਬਾ ਹੱਥ ਮਾਰੀਦਾ ਹੁੰਦਾ, ਲੰਬਾ। ਚੱਲ। ਚੱਲ ਚੱਲੀਏ ਫਿਰ ਪੁੱਤਰਾ। ਠੀਕ ਆ ਕਣਕ ਆਪਣੀ, ਪਾਣੀ ਛੱਡ ਦੇਣੇ ਇਹਨੂੰ ਪਰਸੋਂ ਚੌਥੇ ਨੂੰ ਆਪਾਂ ਨੇ। ਠੀਕ ਨੀ? ਚੱਲੀਏ?
ਹਾਂ, ਚਲੋ ਬਈ, ਰੇਤ।
ਬਥੇਰਾ ਖੇਲ ਲਿਆ ਹੁਣ, ਜਾ ਕੇ ਹੁਣ ਪਿੰਡ ਵੀ ਖੇਲਣਾ ਹੋਣਾ ਹੈ। ਚੱਲ ਫਿਰ। ਹਾਂ, ਕਿਆ ਕਹਿੰਦਾ? ਤਬਲੀਆ ਤਕੜਾ ਹੈ। ਦੋ ਵਾਰੀ ਖਾਦ ਹੋ ਗਿਆ। ਇੱਕ ਸਪਰੇਅ ਕਰੀ ਸੀ ਪਰਸੋਂ ਇਹਦੇ ਮਾਂ ਚੌਥੇ। ਇਹ ਪਾਣੀ ਤੇ ਇਹਨੇ ਜਬ ਨੇ ਦੇਖੀ ਕਿੱਥੇ ਜਾਣਾ।
बहुत तगड़ा है।
ਹੈ?
जवी का रिकॉर्ड है, पूरा जमा हुआ है।
ਹਾਂ, ਇਹ ਜਵੀ ਦੇ ਨਾ ਹੁਣ ਇਕੱਠੀ ਜਾਣਾ, ਇਹਦੇ ਬਾਅਦ ਸਪਰੇਅ ਕਰਕੇ ਪੰਜ ਤਿੰਨ ਟੋਟੇ ਫੇਰ ਮਾਰਨੇ ਨਾ, ਪੰਜ ਟੋਟੇ ਫੇਰ ਛੱਡ ਦੇਣੇ। ਬਹੁਤੇ ਬਾਅਦ ਵਾਢਾ ਲਾਉਣਾ ਇਹਨੂੰ।
बस, बस।
ਠੀਕ ਨੀ ਗੱਲ?
बस, बस।
ਔਰ ਇਹ ਤਾਰ ਲਾ ਥੱਲੇ ਹੁਣ, ਥੱਲੇ ਤਾਰ, ਅਸੀਂ ਚੱਲੇ ਹੁਣ। ਜਾ ਕੇ ਮੈਸਾਂ ਮੂਸਾਂ ਨੂੰ ਪਾਣੀ ਪਿਲਾਉਣਾ। ਤੂੰ ਆ ਥੈਲੇ ਸਾਰੇ ਝੋਲੀ ਮਾ ਪਾ ਕੇ ਚੱਕ ਲਈਂ। ਹੈਂ? ਝੋਲੀ ਮਾ ਪਾ ਕੇ ਸਾਰੇ ਚੱਕ ਲਈਂ, ਆਪਣੇ ਭਾਂਡੇ ਭੁੰਡੇ ਨਾਲੇ ਲਿਆਈਂ। ਠੀਕ ਆ? ਆ ਜੀਂ ਸਿੱਧਾ ਘਰ ਨੂੰ।
ਚੱਲ, ਪੰਜੇ ਪੈ ਗਏ ਸਮਝ ਲਾ, ਡੇਢ ਟੋਟਾ ਰਹਿ ਗਿਆ ਤੇਰਾ ਹੁਣ। ਉਹ ਹੋ ਗਿਆ ਖੇਤ ਪੂਰਾ? ਹੈਂ?
हाँ जी।
ਬਾਬਾ ਡੇਢ ਟੋਟਾ ਐ ਮੈਂ ਪੈ ਜਾਣਾ ਹੁਣ।
बस, हो गया।
ਪੂਰੀ ਹੋ ਗਿਆ ਯੂਰੀਆ ਤੇਰਾ।
फाइनल।
ਠੀਕ ਆ? ਚੱਲ ਹੁਣ ਅਸੀਂ ਚੱਲੇ। ਚੱਲੀਏ ਗੁਰਿੰਦਰ?
ਚਲੋ ਜੀ।
ਚੱਲੀਏ?
ਚਲੋ।
ਹਾਂ।
ਚਲੋ।
ਹਾਂ। ਹੈਂ?
ਆਇਓ, ਮੈਂ ਕੈਮਰਾ ਚਲਾਊਂਗਾ।
ਕਿਆ? ਸਮਾਨ ਨਹੀਂ ਹੈਗਾ ਹੁਣ।
ਕੈਮਰਾ ਚਲਾਊਂਗਾ।
ਨਹੀਂ। ਹੁਣ ਮੈਂ ਲਿਆਉਂਦਾ ਨਹੀਂ, ਬੋਲੇ ਕਰਕੇ ਲਿਆਉਂਦਾ ਮੈਂ ਤਾਂ ਉਹਨੂੰ ਪੀਣੇ ਖਾਤਰ, ਮੈਂ ਲਿਆਉਂਦਾ ਹੀ ਨਹੀਂ ਹੁਣ। ਮੈਂ ਸਾਡੇ ਕਿਹੜੇ ਕੋਈ ਪੀਂਦਾ। ਹੋ।
ये भी ले जाइए, पंटा भी।
ਭਾਂਡਾ, ਚਾਹ ਦੇਖ ਲੈ, ਦੋ ਖਾਸੀ ਹੋਣੀ ਆ, ਦੋ ਵਾਰੀ ਪੀ ਲਈ।
अपना भी पी लीजिए थोड़ा।
ਮੈਂ ਨਹੀਂ ਪੀਣੀ, ਮੈਂ ਤਾਂ ਪੀ ਕੇ ਆਇਆ। ਤੈਂ ਤਾਂ ਨਹੀਂ ਪੀਣੀ ਓਏ?
ਓ ਬਾਈ, ਆਪਾਂ ਤਾਂ ਪੀਂਦੇ ਵੀ ਨਹੀਂ, ਆਪਾਂ ਤਾਂ ਦੁੱਧ ਪੀਂਦੇ ਆ।
ਲੈ, ਪੁੱਛ ਲੈ। ਚਾਹ ਵੀ ਪੀ ਲੈ ਸਾਲਿਆ, ਅੱਜ ਖੇਤ ਮਾ ਸਵਾਦ ਲੱਗਦੀ ਐ, ਦੇਖ ਲੈ। ਹੋ। ਖੇਤ ਮਾ ਸਵਾਦ ਲੱਗਦੀ, ਲੌਕ ਲੱਗਿਆ ਵਾ ਇਹਨੂੰ। ਹੋ।
ਲੌਕ ਆਪਾਂ ਖੋਲ ਲੈਂਦੇ ਆ।
ਤੇ ਕਿੱਥੇ ਖੋਲਣਾ ਲੌਕ? ਲਿਆ ਖੋਲਾਂ, ਹਟ। ਇਹ ਲੌਕ ਐਂ ਖੋਲਣਾ, ਇਹਦਾ ਆਹੀ ਫਾਇਦਾ ਹੈ। ਦੇਖ ਇੱਧਰ ਹੁਣ ਖੁੱਲੂ ਲੌਕ। ਵਿੱਚ ਗਰਮੀ ਹੋਣੀ ਇਹਦੇ, ਏਸੀ ਲਾਉਣਾ ਪੈਣਾ ਮਿੱਤਰਾ। ਹਾਂ, ਦੇਖੀ। ਚੜ੍ਹ ਜਾ। ਚੱਲ ਮੈਂ ਲਈ ਜਾਂਦਾ। ਚੜ੍ਹ ਜਾ ਹੁਣ। ਬਹਿ ਜਾ। ਹੁਣ ਗੀਤ ਤਾਂ ਨਹੀਂ ਸੁਣਾਉਣਾ ਕੋਈ?
ਬਾਈ।
ਗੀਤ ਤਾਂ ਨਹੀਂ ਸੁਣਾਉਣਾ?
ਗੀਤ ਸੁਣਾ।
ਸੁਣਾ ਦੇ।
ਸੁਣਾ ਦੇ।
ਸੁਣਾ ਦੇ।
ਬਾਈ, ਤੂੰ ਗੀਤ ਚੱਲਦੇ ਆ।
ਤੈਂ ਤੇ ਸੁਣਨਾ ਸਾਲਿਆ, ਤੇ ਤੇ ਸੁਣਨਾ ਹੈ।
ਮੈਂ ਤਾਂ ਸੁਣਾ।
ਹਾਂ, ਆਉਂਦਾ ਹੀ ਨਹੀਂ ਫਿਰ ਤੈਨੂੰ। ਏਸੀ ਨਾ ਚਲਾਈਂ ਹਲੇ। ਠੀਕ ਹੈ, ਚੱਲੀਏ ਫਿਰ ਆਪਾਂ। ਹੋ।
ਬੰਦ ਕਰ ਦਿਓ ਉਹਨੂੰ, ਬੰਦ।
ਚੱਲ ਠੀਕ ਹੈ। ਲੱਗ ਗਈ ਹਵਾ ਹੁਣ?
ਹਾਂ, ਹੁਣ ਲੱਗੀ ਆ।
ਆਪਣੇ ਕਿਹੜੇ ਥੋੜਾ ਘੁਮਾ ਕੇ ਬੈਠ ਕੇ ਦੇਖ ਲੈ। ਹੁਣ ਮੈਂ ਦਾਦੂ ਕਿੱਥੇ ਬੈਠੂ ਗਰਮੀ 'ਚ?
ਤੇ ਦਾਦੂ ਕਿੱਥੇ ਬੈਠੂ? ਦਾਦੂ ਦੇ ਉੱਪਰ ਏਸੀ ਹੈਗਾ ਏ।
ਇਹਨੂੰ ਖੋਲ ਲਵਾਏ ਹੈ।
ਹਾਂ, ਖੋਲ।
ਦਾਦੂ ਨੂੰ ਕਿਹੜੇ ਪਤਾ ਸਾਲਾ ਕਾਹੇ ਦਾ। ਦਾਦੂ ਇੱਕ ਟਰੈਕਟਰ ਲੈ ਕੇ ਆ ਗਿਆ ਇੱਕ।
ਦਾਦੂ ਨੂੰ ਟਰੈਕਟਰ ਚਲਾਣਾ ਆਂਦਾ ਏ।
ਏਸੀ ਨਹੀਂ ਚਲਾਉਣਾ ਆਉਂਦਾ।
ਏਸੀ ਚਲਾਣਾ ਆਂਦਾ ਏ।
ਹਾਂ।
ਪਿੱਛੇ ਦੀ ਸਟੀਅਰਿੰਗ ਨਹੀਂ ਚਲਾਣੀ ਆਂਦੀ।
ਠੀਕ ਹੈ, ਚੱਲੀਏ ਹੁਣ, ਚੱਲੀਏ।
ਆ ਚੱਲ ਬਈ।
ਚੱਲ, ਚੱਲ ਚੱਲੀਏ ਹੁਣ। ਓਕੇ।
ਓਕੇ।
ਚੱਲ ਫਿਰ ਮਿੱਤਰਾ ਚੱਲੀਏ, ਟਰੈਕਟਰ ਕਰ ਲਿਆ ਸਟਾਰਟ। ਚੱਲ ਚੱਲੀਏ ਹੁਣ, ਹਾਂ, ਹੁਣ ਪਿੰਡ ਨੂੰ ਚੱਲਦੇ ਸਿੱਧਾ।
ਏਦਾਂ ਨਾ ਮੰਨੀ ਕਿ ਏਸੀ ਇੰਨੀ ਕੁ ਹਵਾ ਦਿੰਦਾ ਏ।
ਫੇਰ ਗਰਮ। ਚੱਲੀ, ਚੱਲੀ, ਚੱਲੀਏ।
ਚੱਲੋ।
ਹਾਂ।
ਗਾਣਾ ਲਾ ਲਾ।
ਕਿਆ?
ਗਾਣਾ ਲਾ ਲਾ।
ਗਾਣਾ ਮੈਂਨੇ ਕਿਆ ਸੁਣਨਾ ਬੁੱਢੇ ਬੰਦੇ ਨੇ?
ਅਟੈਚ ਕਰਨਾ ਆਂਦਾ ਏ?
ਮੈਨੂੰ ਆਉਂਦਾ ਨਹੀਂ ਪੁੱਤ ਅਟੈਚ ਕਰਨਾ। ਹਾਂ। ਤੈਨੂੰ ਆਉਂਦਾ?
ਅਟੈਚ ਕਰਨਾ ਹੀ ਨਹੀਂ ਆਂਦਾ, ਗਾਣਾ ਚਲਾਣਾ ਹੀ ਨਹੀਂ ਆਂਦਾ। ਟਰੈਕਟਰ ਚ ਲਿਖਿਆ, ਹੋਰ ਲਿਖਿਆ ਜਾਂਦਾ।
ਆਪਾਂ ਨੇ ਲੱਗਣਾ ਹੀ ਨਹੀਂ ਦੇ ਤੈਨੂੰ ਵੀਡੀਓ 'ਚ ਕਾਲ, ਵੀਡੀਓ 'ਚ ਗਾਣਾ ਲਾ ਲੈਣਾ, ਮੈਨੂੰ ਲਾਉਣਾ ਨਹੀਂ ਆਉਂਦਾ। ਪਾਪਾ ਹੀ ਲਾਉਂਦਾ, ਮੈਂ ਨਹੀਂ ਲਾਉਂਦਾ ਹੈਗਾ ਇਹਨੂੰ। ਚੱਲ ਅੱਜ ਇੱਕ ਨਹੀਂ ਹੱਥ ਸਾਰ ਲਾ। ਠੀਕ ਹੈ?
ਓਏ, ਓਏ, ਬੈਕ।
ਬੈਗ ਤੇ ਜਾਣਾ ਜੀ ਨੇ। ਚੱਲੀਏ?
ਸਤਿ ਸ੍ਰੀ ਅਕਾਲ ਜੀ। ਹੈਂ? ਹੋਰ ਫਿਰ ਕਿੱਦਾਂ?
ਵਧੀਆ ਹੈ।
ਠੰਡ 'ਚ ਬੜਾ ਇਕੱਠਾ ਹੋਈ ਬੈਠਾ, ਕੱਪੜੇ ਪਾ ਲੈ, ਸ਼ਾਮ ਦਾ ਟਾਈਮ ਆ।
ਮੇਰੀ ਗੱਲ ਸੁਣ ਲੈ, ਮੈਂ ਚੱਲਿਆ ਤਾ ਚੱਕਣ ਫੀਡ। ਫੀਡ ਮੁੱਕ ਗਈ।
ਅੱਛਾ।
ਉੱਥੋਂ ਹੀ ਚੱਲਿਆ ਤੇ ਇੱਕ ਦਲੀਆ ਦਾ ਰੈਵਾ ਦਾ।
ਅੱਛਾ।
ਮੈਂ ਚੱਕ ਕੇ ਲਿਆਉਂਦਾ, ਇੰਨੇ ਤੇਰਾ ਫੋਨ ਆ ਗਿਆ। ਅਜੇ ਟਰੈਕਟਰ ਹੀ ਮੇਰਾ ਉਰੀ ਖੜਾ ਹੋਇਆ ਤੇਰੇ ਸਾਹਮਣੇ।
ਇਹ ਕਿੱਧਰ ਲੈ ਕੇ ਗਿਆ ਉਹ ਅੱਜ?
ਹੈਂ?
ਇਹ?
ਇਹ ਰੇਹ ਪਾ ਕੇ ਆਂਦਾ ਜਵੀ ਚ।
ਅੱਛਾ।
ਜਵੀ ਸਿੱਟ ਤੇ ਪੰਜ ਟੋਟਿਆਂ ਚ ਫੇਰ।
ਆ ਤੇਰੇ ਫਿਰ ਤਾਂ ਨੰਬਰ ਲੈ ਗਿਆ, ਨਾਲੇ ਬਰਸੀਨ ਨੂੰ ਕਹਿੰਦਾ ਤਾਂ ਪਾਣੀ ਲਾਉਣਾ ਅੱਜ।
ਪਰ ਪਾਣੀ ਯਾਰ, ਸਾਲਾ ਕੰਮ ਹੋਰੇ ਪਾਸੇ ਅਲਝਿਆ ਹੋਇਆ ਹਾਲੇ।
ਮੈਂ ਵੀ ਨਹੀਂ ਲਾਇਆ ਅੱਜ।
ਵੀਰ ਨੂੰ 3 ਦਿਨ ਹੋ ਗਏ ਬਾਹਰ ਹੀ ਆ ਜੀ।
ਮੈਂ ਵੀ ਨਹੀਂ ਲਾਇਆ ਹੈਗਾ। ਹੈਂ? ਮੈਂ ਵੀ ਨਹੀਂ ਲਾਇਆ। ਮੈਂ ਕਿਹਾ
ਸਾਲੇ ਬੱਦਲ ਜੇ ਨਹੀਂ ਨਿਕਲਣ ਲੱਗ ਗਏ ਯਾਰ, ਹਾਂ।
ਇਹ ਤਾਂ ਉਹੀ ਧੂਆਂ ਜਾ।
ਹੈਂ?
ਧੂਆਂ ਜਾ।
ਇਹ ਸਾਲਾ ਪੈ ਵੀ ਜਾਂਦਾ ਨਹੀਂ ਕਿ ਨਹੀਂ?
ਕੋਈ ਪਤਾ ਨਹੀਂ।
ਹੈਂ?
ਕੋਈ ਪਤਾ ਨਹੀਂ ਹੈਗਾ।
ਆਹੋ। ਇਹਨੂੰ ਵੀ ਦਵਾ ਲਈ ਹੁਣ ਮਾੜਾ ਮੋਟਾ।
ਲੈ।
ਕੱਪੜੇ ਦਵਾਉਣੇ ਆ ਉਹ ਵੀ।
ਦਵਾ ਲਈ ਇਹਨੂੰ, ਖਾਲੀ ਨਾ ਪਏ, 5-4 ਹਜ਼ਾਰ ਲਵਾ ਦੀ।
ਲੈ।
ਗੱਲ ਕਰੇ, ਵੱਧ ਲਵਾ ਦੂੰਗੇ।
ਲਵਾ ਦੀ, ਲਵਾ ਦੀ ਯਾਰ।
ਉਹ ਕੱਪੜੇ ਹੈ ਨਹੀਂ, ਉਹ ਕਿਹਦੇ ਨੰਗੇ ਫਿਰਦੇ?
ਵਿਆਹ ਕਿੰਨੇ ਆ ਗਏ?
ਵਿਆਹ ਤਾਂ ਬਥੇਰੇ ਆ।
ਦੱਸ ਫਿਰ।
ਉਹ ਇੱਕੋ ਸੂਟ ਦਾ ਸਾਰ ਲੈਣਾ ਸਾਰੇ ਵਿਆਹਾਂ 'ਚ।
ਮੇਰੀ ਗੱਲ
ਇਹ ਫਿਰ ਸੁੱਕਣੇ ਵੀ ਨਹੀਂ, ਸਿਆਲ ਮਾ ਸੁੱਕਣੇ ਨਹੀਂ ਕਿ ਇਕੱਠੇ ਵਿਆਹ ਆ ਗਏ।
ਇਹ ਸਾਰ ਲੂਗਾ, ਘਰ ਦਾ ਤਾਂ ਨਹੀਂ ਸਰਨਾ ਇੱਕ ਸੂਟ ਨਾਲ। ਬੰਦਾ ਸਾਰ ਲੂਗਾ ਇੱਕ ਸੂਟ।
ਬੰਦੇ ਦਾ ਸਰ ਜਾਂਦਾ, ਤੀਵੀਆਂ ਦੇ ਤਾਂ ਆਪਣੇ ਕੋਟੇ ਪੂਰੇ ਹੁੰਦੇ ਆ।
ਹੈਂ?
ਤੀਵੀਆਂ ਦੇ ਕੋਟੇ ਪੂਰੇ ਹੁੰਦੇ, ਬੰਦਿਆਂ ਦੇ ਹੀ ਸਰੀ ਜਾਂਦਾ ਇੱਕ ਸੂਟ ਗੈਲ। ਤੈਂ ਤਾਂ ਇੱਕ ਸੂਟ ਗੈਲ, ਇੱਕ ਪੱਗ ਗੈਲ ਕਿੰਨਾ ਟਾਈਮ ਕੱਢ ਦੇਣਾ, ਉਹਨਾਂ ਨੇ ਥੋੜ੍ਹਾ ਕੱਢਣਾ ਕਿਸੇ ਨੇ।
ਦੋ ਸਵਾਉਣੇ ਆ।
ਇੱਥੇ ਕਾ ਪਤਾ ਲੱਗਣਾ ਚਿੱਟਾ ਕੁੜਤਾ ਪਜਾਮਾ ਇੱਕ ਸਵਾ ਲਾ, ਚਾਹੇ ਕਹੇ ਚਾਰ ਆ, ਚਾਹੇ ਇੱਕ ਆ।
ਕੋਈ ਨਹੀਂ ਪਤਾ ਲੱਗਦਾ ਹੈਗਾ।
ਕੋਈ ਨਹੀਂ ਪਤਾ ਲੱਗਦਾ ਹੈਗਾ।
ਅੱਛਾ, ਮੈਂ ਜਿੰਨਾ ਮਰਜ਼ੀ ਮਹਿੰਗਾ ਸੂਟ ਲੈ ਲਵਾਂ, ਮੈਨੂੰ ਥੋੜਾ ਹੋਰ ਰੰਗ ਹੀ ਨਹੀਂ ਪਸੰਦ ਆਉਂਦਾ ਚਿੱਟੇ ਦੇ ਬਗੈਰ।
ਮੇਰੀ ਤਾਂ ਗੱਲ ਸੁਣ ਲੈ, ਜਿੰਨਾ ਮਰਜ਼ੀ ਮਹਿੰਗਾ ਕੁੜਤਾ ਪਜਾਮੇ ਦਾ ਕੀ ਪਤਾ ਲੱਗਣਾ ਵੀ ਕਿੰਨਾ ਕੁ ਮਹਿੰਗਾ।
ਹਾਂ।
ਇੱਕ ਹੋਰ ਦੇਖ ਲਈ, ਜੇ ਤੂੰ ਨਾਰਮਲ ਲਊਂਗਾ, 400-500 ਦਾ ਕੁੜਤਾ ਪਜਾਮਾ ਆਉਂਦਾ, 400-500 ਰੁਪਏ ਦੀ ਸਵਾਈ ਹੋ ਜਾਂਦੀ ਹੈ।
ਹਾਂ। ਉਹ ਆਹ ਵਧੀਆ ਹੈ, ਸੂਤੇ ਦਾ ਹੈ ਸੌਦਾ।
ਨਾ, ਲੋਰਾਂ ਦਾ ਠੀਕ ਆ।
ਹੁਣ ਤੇਰੇ ਤਾਂ ਸਾਜੀ ਦੇ, ਹੁਣ ਜੇ ਮੈਂ ਪਾ ਲਵਾਂ, ਮੈਂ ਤਾਂ ਉਈਓ ਹੋਰ ਲੋਟ ਲੱਗਣਾ ਹੈ।
ਫਿਰ ਤਾਂ ਪਹਿਨਾਂ ਤੇ ਨਹੀਂ ਨਾ ਪਾਈਆਂ।
ਅਸੀਂ ਸ਼ੁਰੂ ਤੋਂ ਪਜਾਮਾ ਪਾਉਂਦੇ, ਮੈਂ ਤਾਂ ਹੁਣ ਮੈਂ ਤਾਂ ਹੁਣ ਚਾਦਰਾ ਲਾਉਣ ਲੱਗਣਾ, ਸਿੱਧੀ ਗੱਲ ਹੈ।
ਪੈਂਟ ਸ਼ਰਟ ਪਾਈ।
ਠੀਕ ਨਹੀਂ ਗੱਲ?
ਨਹੀਂ, ਪੈਂਟ ਸ਼ਰਟ ਕਦੇ ਪਾਈ ਹੀ ਨਹੀਂ ਤੈਂ?
ਪਹਿਲਾਂ ਪਾ ਲਈ, ਬਹੁਤ ਟਾਈਮ ਹੋ ਗਿਆ।
ਫਿਰ ਛੱਡ ਕਾਹਦੇ ਦਿੱਤੀ ਤੀ?
ਛੱਡਤੀਆਂ ਬਸ, ਮੁੜ ਕੇ ਪਾਈਆਂ ਹੀ ਨਹੀਂ। ਤਾਂ ਇਹਦਾ ਸ਼ੁਰੂ ਸ਼ੁਰੂ ਚ ਚਾਦਰਾ ਵੀ ਲਾਇਆ ਮੈਂ।
ਲੈ।
ਚਾਦਰਾ ਹੁਣ ਫੇਰ ਲਾਉਣਾ ਹੁਣ।
ਪੂਰਾ ਸ਼ੌਕੀਨ ਤਾਂ ਹੁਣ ਫੇਰ ਲਾਉਣਾ।
ਹਾਂ, ਠੀਕ ਹੈ, ਆਪਣਾ ਜਿੱਥੇ ਥੋੜੀ ਧੁੱਪ ਠੰਡ ਲੱਗਦੀ ਆ, ਮੱਛਰ ਲੜਦਾ, ਆਪਣਾ ਦਾਲੇ ਲੈ ਕੇ ਪੈ ਜਾ। ਠੀਕ ਨਹੀਂ ਗੱਲ? ਹਾਂ, ਦਾਲੇ ਲੈ ਕੇ ਪੈ ਜਾ ਚੁੱਪ ਕਰਕੇ। ਚਾਦਰੇ ਦੀ ਬਹੁਤ ਫਾਇਦਾ।
ਨਹੀਂ, ਫਾਇਦਾ ਨੁਕਸਾਨ ਕਿਹਦਾ ਹੈ?
ਇਹਨਾਂ ਨੂੰ ਥੋੜੇ ਨੀਂਦ ਪਾ ਕੇ ਨੀਂਦ ਨਹੀਂ ਆਉਂਦੀ ਯਾਰ, ਪਜਾਮੀਆਂ ਜੀਆਂ।
ਨੁਕਸਾਨ ਕਿਸੇ ਚੀਜ਼ ਦਾ ਨਹੀਂ ਹੈਗਾ, ਹਰੇਕ ਚੀਜ਼ ਫਾਇਦੇ ਨੂੰ ਹੀ ਹੁੰਦੀ ਆ।
ਪਾ ਕੇ ਸੌਂ ਜਾਂਦੇ ਆ, ਹੈਂ? ਇਹ ਵੀ ਨੀਂਦ ਨਹੀਂ ਆਉਂਦੀ, ਲੋਕ
ਤੂੰ ਉਹ ਇਹ ਜੀਨ ਤੂੰ ਛੱਡ, ਤੂੰ ਭਈਏ ਦੇਖ ਲਈ। ਮੇਰੀ ਗੱਲ ਸੁਣ ਲਾ।
ਮੈਨੂੰ ਨੀਂਦ ਨਾ ਆ ਗਈ।
ਓ ਬਾਈ, ਮੇਰੀ ਗੱਲ ਸੁਣ ਲਾ, ਭਈਏ ਦੇਖ ਲਈ, ਗਰਮੀਆਂ ਵਿੱਚ ਜੇਠ ਹਾੜ ਵਿੱਚ ਵੀ ਜੇ ਗੜਾਈ ਗੜੂਈ ਕਰਦੇ ਹੁੰਦੇ, ਜੀਨਾਂ ਪਾਈਆਂ ਹੁੰਦੀਆਂ।
ਜੀਨਾਂ ਪਾ ਕੇ ਕਰਦੇ ਗੜਾਈ। ਹਿੱਲ ਗਏ ਉਹ
ਟਾਈਲਾਂ ਵਾਲੇ ਦੇਖ ਲਈ, ਟਾਈਲਾਂ ਟੂਲਾਂ ਵਾਲੇ।
ਹਾਂ, ਟਾਈਲਾਂ ਵਾਲੇ ਦੇਖ ਲਈ, ਉਹ ਹਿਲੇ ਵੇ ਆ।
ਹਿਲੇ ਜਾਂਦਾ ਬੰਦਾ ਉਦਾਂ ਹੀ।
ਮੇਤੇ ਨਹੀਂ ਜੀਨ ਪੈਂਦੀ।
ਫੇਰ?
ਮੈਂ ਬਹੁਤ ਘੱਟ ਪਾ ਕੇ ਖੁਸ਼ ਆ। ਲੋਅਰ ਚੰਗੀ ਲੱਗਦੀ ਆ।
ਬੁੜਾ ਜਿਹਾ ਹੋ ਗਿਆ ਨਾ ਬੰਦਾ, ਚਾਦਰਾ ਲਾਉਣਾ।
ਕੁੜਤਾ ਪਜਾਮਾ ਮੈਂ ਤਾਂ ਨਹੀਂ ਪਾਉਂਦਾ, ਫੋਨ ਨਹੀਂ ਪਾ ਹੁੰਦਾ ਫਿਰ। ਸਾਂਭਣਾ ਪੈਂਦਾ ਬਹੁਤ, ਚਾਹੇ ਕੁਛ ਵੀ ਕਹਿ ਲਾ।
ਬਣਾ ਪਵਾ, ਦੂਆ ਲਵਾ।
ਹੈਂ?
ਜੇਬਾਂ ਸਵਾ ਪਜਾਮਾ।
ਉਹ ਇੰਨਾ ਕਿੱਥੇ ਸੌਂਦਾ ਯਾਰ।
ਚਾਦਰਾ ਲਾਇਆ ਕਰੋ ਹੁਣ ਬੁੜੇ।
ਲੈ, ਉਹ ਬੱਸ ਕਰੋ ਚਾਦਰਾ। ਲੈ, ਇਹ ਨਹੀਂ ਸਾਡਾ ਹੈਗਾ, ਅਸੀਂ ਨਹੀਂ ਚਾਦਰੇ।
ਤੁਹਾਡੇ ਲਾਇਆ ਨਹੀਂ ਕਿਸੇ ਨੇ?
ਲਾਇਆ ਵੀ ਹੋਵੇ ਚਾਹੇ, ਕੁੜਤਾ ਪਜਾਮਾ ਹੀ ਠੀਕ ਆ ਉਹਦੇ ਨਾਲੋਂ ਤਾਂ।
ਸਾਡੇ ਬਾਬਿਆਂ ਨੇ ਵੀ ਲਾਇਆ, ਇਹ ਤਾਇਆਂ ਨੇ ਵੀ ਲਾਇਆ, ਇਹ ਬਾਪੂ ਹੋਰਾਂ ਨੇ ਵੀ ਲਾਇਆ, ਹੁਣ ਅਸੀਂ ਵੀ ਲਾਉਣਾ ਗਾਹਾਂ ਨੂੰ।
ਲਾਈ ਜਾ, ਤੈਨੂੰ ਰੋਕਿਆ ਕਿਸੇ ਨੇ?
ਹਾਂ। ਹੋਰ ਹੋ ਜਵੇ 10 ਕੁ ਸਾਲ ਦੀ ਉਮਰ, ਅਸੀਂ ਚਾਦਰਾ ਲਾਇਆ ਕਰਨਾ।
ਲੈ, ਬੰਦੇ ਦਾ ਕੱਲ ਦਾ ਭਰੋਸਾ ਨਹੀਂ, 10 ਸਾਲ ਉਮੀਦ ਰੱਖੀ ਬੈਠਾ ਚਾਦਰਾ ਲਾਉਣ ਦੀ, ਹੁਣ ਹੀ ਲਾਉਣਾ ਸ਼ੁਰੂ ਕਰ। 10 ਸਾਲ ਕਿਹਨੇ ਦੇਖੇ?
ਲਾ ਲੂੰਗਾ ਹੁਣ ਵੀ, ਹੁਣ ਗੱਲ ਭੁੱਲਿਆ ਮੈਂ ਲਾਉਣੇ ਨੂੰ।
ਉਧਰ ਮੈਂ ਕੋਈ ਬਣ ਮਿਰਜ਼ਾ ਜਗਣਾ ਉੱਤੇ ਬਣਿਆ ਤਾਂ ਨਦੀ 'ਚ।
ਹਾਂ, ਲੱਭਣੇ ਭੁੱਲਿਆ ਕਿ ਚਾਦਰਾ।
ਉਹ ਚਾਦਰਾ ਲਾਇਆ, ਉਧਰ ਵੀਡੀਓ ਬਹੁਤ ਵਧੀਆ ਬਣਾਈ ਵੀ ਤੀ ਨੇ।
ਹਾਂ।
ਨਹੀਂ ਦੇਖ ਲੈ, ਜੇ AI ਨਾਲ ਬਣਾਉਣੀ ਤਾਂ ਦੇਖ ਲੈ। ਹੁਣ ਮੌਸਮ ਦਾ ਫਰਕ ਪੈਣ ਲੱਗ ਗਿਆ, ਦਿਨਾਂ ਦਾ ਵੀ ਫਰਕ ਪੈ ਗਿਆ।
ਪਾਣੀ ਛੱਡਤਾ ਬਾਈ ਕਣਕਾਂ ਲੋਕਾਂ ਨੇ, ਜਿਹੜੇ 20-22 ਦਿਨ।
ਜਿਹੜੀ ਪਹਿਲੀ ਤਰੀਕ ਦੀ ਬੀਜੀ ਵੀ ਉਹ ਤਾਂ ਛੱਡਣਾ ਹੀ ਪੈਣਾ।
ਦੋ ਤਿੰਨ ਵਾਲੀ ਛੱਡਤਾ।
ਨਹੀਂ, ਦੋ ਤਿੰਨ ਵਾਲੀ ਤਾਂ ਹਜੇ ਕੀਤਾ ਯਾਰ, ਹਜੇ ਦੋ ਤਿੰਨ ਵਾਲੀ ਤਾਂ ਹਜੇ 14 ਦਿਨ ਹੀ ਹੋਏ ਆ, 15 ਦਿਨ।
ਛੱਡਿਆ ਹੋਇਆ। ਅਸੀਂ ਛੱਡਣਾ ਹੈ, ਮੰਨ ਕੇ ਚੱਲ 3 ਨੂੰ ਬੀਜੀ ਹੈ, 25 ਕੁ ਛੱਡ ਦਿੰਦੇ ਆ।
ਹਾਂ, 20 ਦਿਨ ਤੇ ਉੱਪਰ ਜਦੋਂ ਕਣਕ ਹੋ ਗਈ ਯਾਰ, ਪਾਣੀ ਲਾ ਦੋ ਬਸ।
25 ਤਰੀਕ ਨੂੰ ਛੱਡ ਦੇਣਾ।
ਉਹ ਦਵਾਈ ਰਿਜ਼ਲਟ ਉਹ ਦਵਾਈ ਰਿਜ਼ਲਟ ਵੀ ਤਾਂ ਹੀ ਦਿੰਦੀ ਆ ਉਹ, ਜੇ ਨਾ ਮਤਲਬ।
22 ਦਿਨ ਦੀ ਹੋ ਜਾਣੀ ਜਾਨੂੰ। ਪਰ ਹੁਣ ਕਣਕ ਮੈਂ ਵੀਡੀਓ ਬਣਾ ਕੇ ਲਿਆਇਆ ਉੱਥੇ। ਕਣਕ ਕਾਹਨੂੰ ਕਹਿੰਦਾ? ਐ ਲਾਗੇ ਸਿਆੜ ਦਿਖਣਾ, ਖੇਤ ਭਰ ਗਿਆ।
ਭਰ ਗਿਆ?
ਲਾ ਕੇ ਜਿਹੜੀ ਆਪਾਂ ਨੇ ਲੇਟ ਧਾਨ ਲਾਏ ਤੇ ਉਹਨਾਂ ਨੇ, ਹਾਂ, ਮੌੜੇ ਨਾਲ ਨੇ, ਉਹਨਾਂ ਨੇ ਬੀਜੀ ਜਵੀ। ਉਹ ਜਵੀ ਸਾਲੀ ਹੁਣ ਮਝਾ ਮਝਾ ਕੇ ਜੰਮਦੀ, ਉਹਨਾਂ ਨੇ ਪਾਣੀ ਛੱਡਤਾ।
ਅੱਛਾ।
ਜੰਮੇ ਹੋਣੀ ਪਾਣੀ ਤੇ ਵੀ।
ਜੰਮ ਤਾਂ ਆਉਣੀ, ਜੇ ਜ਼ਿਆਦਾ ਡਾਕਰ ਆ ਨਾ ਸਾਲੀ, ਪਾਣੀ ਡਾਕਰ ਚ ਕਈ ਦਿਨ ਬੱਤ ਨਹੀਂ ਆਉਂਦਾ ਖੇਤ।
ਉਹ ਤਾਂ ਹੈਗਾ।
ਗਿੱਲ ਨਹੀਂ ਨਾ ਛੱਡਦਾ ਡਾਕਰ ਕਈ ਦਿਨ।
ਨਹੀਂ ਸਾਲੀ ਜਦ ਪਾਣੀ ਨੂੰ ਨਾ ਗਿੱਲ ਤਾਂ ਰਹੇ ਨਾ ਛੱਡੇ, ਉਹਨੇ ਬੱਤ ਛੇਤੀ ਨਾਲ ਦੀ ਨਾਲੇ ਕੈਰੇ ਸੁੱਕੀ ਜਾਂਦੇ ਉਹ।
ਉਹ ਤਾਂ ਚੱਲ
ਠੀਕ ਸਾਲੀ ਚੰਗਣਾਈ ਹੀ ਨਹੀਂ ਜਾਂਦੀ ਉਹਦੀ, ਬਣੇ ਕਰਕੇ।
ਨਾ, ਉਹ ਤਾਂ ਠੀਕ ਆ।
ਊਂ ਤੈਨੂੰ ਤਾਂ 10 ਦਿਨ ਤੇ ਪਿੱਛੇ ਨੂੰ ਲੱਗ ਨਹੀਂ ਸਕਦਾ ਉਹਦੇ।
ਚੱਲੀਏ ਫਿਰ।
ਤੇੜ ਪੈ ਨਹੀਂ ਬਰੀਕ।
ਲੈ 5000 ਤਾਂ ਲੈ ਲਈਏ ਤੇ ਨਾਲੇ ਕਹਿੰਦਾ ਕੱਪੜੇ ਲੈ ਕੇ ਆ।
ਉਹ ਲੈ ਫੜ, ਪਾ ਦੇ ਇਹਨੂੰ, ਗੂਗਲ ਪੇ ਕਰ ਦੇ।
ਹਾਂ, ਗੂਗਲ ਪੇ।
ਲੈ ਫੜ ਯਾਰ, ਮੈਂ ਫੜ ਲੈ ਜਾ, ਜਾ।
ਆ ਦੇਖ।
ਆ ਦੇ। ਦਸ ਨਹੀਂ ਤਾਂ ਖਾ ਦੇ।
ਇਹ ਆਟਾ ਚੱਕਣ ਚੱਲਿਆ, ਆਟਾ ਚੱਕਣ ਕਿਤੇ।
ਆਟਾ ਥੋੜਾ ਫੇਰ ਆ ਜੂ, ਮੈਂ ਤੇਰੀ ਫੀਡ ਚੱਕ ਲਿਆਉਣੀ। ਮੈਂ ਫੀਡ ਲੈਣ ਚੱਲਿਆ, ਇਹਦਾ ਚੱਕ ਲਿਆ ਟੋਟਾ ਵੀ ਭਾਈ, ਪੰਮੇ ਤੇ ਉਧਾਰ ਆ ਗਿਆ ਵੀ ਮੇਰੇ ਕੋਲ ਪਿਆ, ਚੱਕ ਲਿਆ। ਨਾਲੇ ਬਣਾਈ ਵੀ ਹੋਣੀ ਇਹਨੇ।
ਆਹੋ।
ਠੀਕ ਨਹੀਂ ਗੱਲ?
ਚੱਲ ਠੀਕ ਆ ਫਿਰ।
ਪੰਮਾ ਕਹਿੰਦਾ ਭਾਈ ਲੈ ਜੀਂ।
ਚੰਗਾ ਫਿਰ।
ਤੂੰ ਕੱਪੜੇ ਲਿਆ, ਲੈ ਫੜੋ।
ਚੱਲ ਠੀਕ ਆ, ਚੰਗਾ, ਬਸ ਕਰ, ਬਸ ਕਰ। ਚੰਗਾ ਜੀ।
ਚੰਗਾ ਜੀ, ਸਤਿ ਸ੍ਰੀ ਅਕਾਲ।